ਨਾਨਕ ਨਾਮ ਦੇ ਅਰਥ ਨਾ ਸਤਿਕਾਰਤ ਭਾਈ ਨੰਦ ਲਾਲ ਜੀ ਨੇ ਕੀਤੇ ਆ। ਤੇ ਭਾਈ ਨੰਦ ਲਾਲ ਜੀ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਦੇ ਬਹੁਤ ਵੱਡੇ ਭਗਤ ਹੋਏ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਪਾਤਰ ਹੋਏ। ਆਪ ਜੀ ਨੂੰ ਪਤਾ ਹੋਊਗਾ, ਬਹੁਤ ਵੱਡੇ ਵਿਦਵਾਨ ਸਨ। ਨੰਦ ਲਾਲ ਗੋਇਆ ਉਹਨਾਂ ਦਾ ਨਾਂ ਸੀ। ਗੁਰੂ ਕੀ ਉਸਤਤ ਬਹੁਤ ਲਿਖੀ ਉਹਨਾਂ ਨੇ। ਦਸਮ ਪਾਤਸ਼ਾਹ ਮਹਾਰਾਜ ਜੀ ਦੀ ਉਸਤਤ ਬਹੁਤ ਲਿਖੀ। ਦਸਮ ਪਾਤਸ਼ਾਹ ਮਹਾਰਾਜ ਜੀ ਦੇ ਦਰਬਾਰੀ ਕਵੀ ਸੀ ਤੇ ਬਹੁਤ ਉੱਚ ਕੋਟੀ ਦੇ ਵਿਦਵਾਨ ਸੀ। ਔਰੰਗਜ਼ੇਬ ਦਾ ਮੁੰਡਾ ਸੀ ਬਹਾਦਰ ਸ਼ਾਹ, ਬਹਾਦਰ ਸ਼ਾਹ ਦੇ ਟੀਚਰ ਸੀ। ਇੱਕ ਵਾਰ ਇੱਕ ਕੁਰਾਨ ਦੀ ਆਇਤ ਆਈ ਤੇ ਔਰੰਗਜ਼ੇਬ ਦੇ ਜਿਹੜੇ ਕਾਜੀ ਮੁਲਾਣੇ, ਉਹਨਾਂ ਕੋਲ ਅਰਥ ਨਹੀਂ ਹੋਏ ਤੇ ਇਹਨਾਂ ਨੇ ਕੀਤੇ ਸੀ। ਉਸ ਤੋਂ ਬਾਅਦ ਔਰੰਗਜ਼ੇਬ ਚਾਹੁੰਦਾ ਸੀ ਕਿ ਇਹ ਇਸਲਾਮ ਵਿੱਚ ਆ ਜਾਣ, ਇਹਨਾਂ ਨੂੰ ਕਤਲ ਕਰਾਉਣਾ ਚਾਹੁੰਦਾ ਸੀ ਤੇ ਫਿਰ ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸ਼ਰਨ ਆਏ ਸੀ। ਖੈਰ, ਉਹ ਲਿਖਦੇ ਨੇ, ਕਹਿੰਦੇ, ਗੁਰੂ ਪਾਤਸ਼ਾਹ ਜੀ, ਤੁਹਾਡੀ ਸ਼ਖਸੀਅਤ ਤੇ ਤੁਹਾਡੀ ਬਾਣੀ ਦੀ ਗੱਲ ਬੜੀ ਦੂਰ ਦੀ ਆ। ਤੁਹਾਡੀ ਸ਼ਖਸੀਅਤ ਤੇ ਤੁਹਾਡੀ ਬਾਣੀ ਦੀ ਗੱਲ ਤੇ ਬਹੁਤ ਦੂਰ ਦੀ। ਉਹ ਤੇ ਜਿੰਨੇ ਤੁਹਾਡੀ ਬਾਣੀ ਤੇ ਤੁਹਾਡੇ ਦਰਸ਼ਨ ਕਰ ਲਏ, ਤੁਹਾਡੀ ਸ਼ਖਸੀਅਤ ਨੂੰ ਨਿਹਾਰ ਲਿਆ, ਉਹ ਤੇ ਬ੍ਰਹਮ ਗਿਆਨੀ ਬਣ ਗਿਆ। ਕਹਿੰਦੇ, ਮੇਰੇ ਸਾਹਮਣੇ ਜਦੋਂ ਤੁਹਾਡਾ ਨਾਂ ਲਿਖਿਆ ਅੱਖਰਾਂ 'ਚ ਹੀ ਆ ਜਾਂਦਾ ਨਾ, ਕਹਿੰਦੇ ਮੈਂ ਵਿਸਮਾਦਕ ਦਸ਼ਾ 'ਚ ਚੱਲ ਜਾਂਦਾ। ਤੁਹਾਡੇ ਨਾਂ ਦੇ ਵਿੱਚ ਇੰਨਾ ਜ਼ਿਆਦਾ ਸਰੂਰ ਵਾ ਕਿ ਮੈਂ ਹੈਰਾਨ ਹੋ ਜਾਂਦਾ। ਉਹ ਫਿਰ ਗੁਰੂ ਪਾਤਸ਼ਾਹ ਦੇ ਨਾਂ ਦੇ ਉੱਤੇ ਨਾ ਦੋ ਕੁ ਪੰਕਤੀਆਂ ਲਿਖੀਆਂ ਬੜੇ ਕਮਾਲ ਦੀਆਂ। ਦੇਖੋ, ਅਸੀਂ ਵੀ ਨਾਨਕ ਸ਼ਬਦ ਬੋਲਦੇ, ਗੁਰੂ ਮਹਾਰਾਜ ਮਾਫ ਕਰਨਾ, ਗੁਰੂ ਨਾਨਕ ਸ਼ਬਦ ਬੋਲਦੇ ਆ ਨਾ ਆਪਾਂ, ਸੁਣਦੇ ਆ ਨਾ ਆਪਾਂ, ਲਿਖਦੇ ਆ ਆਪਾਂ, ਪੜ੍ਹਦੇ ਆ। ਉਹ ਕਹਿੰਦੇ, ਜਦੋਂ ਮੈਂ ਤੁਹਾਡਾ ਪਾਕ ਪਵਿੱਤਰ ਨਾਮ ਕਿਤੇ ਲਿਖ ਲੈਂਦਾ ਜਾਂ ਪੜ੍ਹ ਲੈਂਦਾ, ਮੈਂ ਉੱਥੇ ਰੁਕ ਜਾਂਦਾ। ਉਹ ਲਿਖਦੇ ਨੇ, ਹਰ ਦੋ ਨੂਨੇ ਨਾਮੇ ਪਾਕਿਸ। ਹੇ ਗੁਰੂ ਮਹਾਰਾਜ ਜੀ, ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਤੁਹਾਡੇ ਪਾਕ ਪਵਿੱਤਰ ਨਾਂ ਦੇ ਵਿੱਚ ਜਿਹੜੇ ਦੋ ਨੰਨੇ ਆ ਨਾ ਅੱਖਰ, ਜਿਹੜੇ ਬਹੁਤ ਪਾਕ ਨੇ, ਹਰ ਦੋ ਨੂਨ, ਦੋ ਨੰਨੇ, ਨਾਮੇ ਪਾਕਿਸ, ਪਾਕ ਪਵਿੱਤਰ ਨਾਮ ਦੇ ਵਿੱਚ ਜਿਹੜੇ ਤੁਹਾਡੇ ਦੋ ਨੰਨਿਆਂ ਤੇ ਮੇਰੀ ਨਜ਼ਰ ਪੈ ਜਾਂਦੀ, ਕਿਤੇ ਟਿਕ ਜਾਂਦੀ ਆ ਜਿੱਥੇ ਨਾਨਕ ਲਿਖਿਆ ਹੁੰਦਾ। ਕਹਿੰਦੇ, ਜਦੋਂ ਮੈਂ ਪਹਿਲੇ ਨੰਨੇ ਨੂੰ ਵੇਖਦਾ, ਮੈਂ ਪੜ੍ਹਦਾ, ਤੇ ਪਹਿਲੇ ਨੰਨੇ ਤੋਂ ਮੈਨੂੰ ਚੇਤਾ ਆਉਂਦਾ, ਹਰ ਦੋ ਨੂਨੇ ਨਾਮੇ ਪਾਕਿਸ ਨਈਮ। ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਤੂੰ ਨਿਆਮਤਾਂ ਦੇਣ ਵਾਲੇ। ਤੁਹਾਡਾ ਨੰਨਾ ਅੱਖਰ ਮੈਨੂੰ ਦੱਸਦਾ ਕਿ ਅੱਜ ਤੱਕ ਜੋ ਮੈਨੂੰ ਪ੍ਰਾਪਤ ਹੋਇਆ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ, ਤੁਹਾਡੀਆਂ ਨਿਆਮਤਾਂ ਨੇ। ਝਾਤੀ ਮਾਰ ਕੇ ਵੇਖੀ ਆਪਣੇ ਜੀਵਨ ਦੇ ਵਿੱਚ।
ਝਾਤੀ ਮਾਰ ਕੇ ਵੇਖੀਏ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਜੀਵਨ ਦੇ ਵਿੱਚ, ਜਿਨ੍ਹਾਂ ਨੇ ਅਟਲ ਸੱਚਾਈ ਲਿਖਤੀ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ। ਮੈਂ ਰੁਲਦਾ ਫਿਰਦਾ ਸੀ, ਗਲੀਆਂ ਦੀਆਂ ਕੱਖਾਂ ਵਾਂਗੂ ਰੁਲਦਾ ਫਿਰਦਾ ਸੀ, ਗਲੀਆਂ ਦੇ ਕੱਖਾਂ ਵਾਂਗੂ ਰੁਲਦਾ ਫਿਰਦਾ ਸੀ, ਕੋਈ ਮੇਰੀ ਗੱਲ ਨਹੀਂ ਸੀ ਪੁੱਛਦਾ। ਤੇ ਅੱਜ ਉਹਨਾਂ ਦੇ ਦਰ ਤੇ ਕੀ ਬੋਲਿਆ ਜਾਂਦਾ, ਕੀ ਪੁਕਾਰਿਆ ਜਾਂਦਾ? ਅੱਜ ਉਸ ਦਰ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਕਿੱਦਾਂ ਪੁਕਾਰਿਆ ਜਾਂਦਾ? ਬੈਠਾ ਸੋਢੀ ਪਾਤਸ਼ਾਹ। ਇਹ ਉਹ ਦਰ ਵਾ, ਇਹ ਉਹ ਨਾਮ ਆ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਤੁਹਾਡਾ। ਪਹਿਲੇ ਨੰਨੇ ਤੋਂ ਮੈਨੂੰ ਪਤਾ ਲੱਗਦਾ ਕਿ ਤੂੰ ਨਿਆਮਤਾਂ ਦੇਣ ਵਾਲਾ, ਤੇ ਨਿਆਮਤਾਂ ਕਿਹੋ ਜਿਹੀਆਂ? ਕੀੜਾ ਥਾਪ ਦੇ ਪਾਤਸ਼ਾਹੀ। ਜਿਹੜਾ ਰੁਲਦਾ ਫਿਰਦਾ, ਮੈਨੂੰ ਮਾਫ ਕਰਨਾ ਇਤਿਹਾਸ ਵਾ, ਉਹਨੂੰ ਤੁਸੀਂ ਪਾਤਸ਼ਾਹ ਬਣਾ ਦਿੰਦੇ ਜੇ। ਇਹ ਕੇਵਲ ਤੇ ਕੇਵਲ ਤੁਹਾਡੇ ਪਹਿਲੇ ਅੱਖਰ ਨੰਨੇ ਦੀ ਕਰਾਮਾਤ ਵਾ। ਹਜੇ ਤੁਹਾਡੇ ਜੀਵਨ ਦੀ ਤੇ ਗੱਲ ਹੀ ਵੱਖਰੀ ਆ, ਤੁਹਾਡੀ ਬਾਣੀ ਦੀ ਤਾਂ ਸਿਰਾ ਹੀ ਪਾੜਦਾ ਵਾ। ਹਰ ਦੋ ਨੂਨੇ ਨਾਮੇ ਪਾਕਿਸ ਨਈਮ, ਤੂੰ ਨਿਆਮਤਾਂ ਦੇਣ ਵਾਲਾ ਵਾ। ਤੇ ਕਿੱਡੀ ਨਿਆਮਤ ਪੁੱਛਿਓ, ਜਦੋਂ ਡਾਕਟਰ ਕਹਿ ਦਿੰਦਾ ਜੀ ਹੁਣ ਤੇ ਅਰਦਾਸ ਹੀ ਆ। ਨਈਮ। ਤੇ ਕਹਿੰਦੇ ਜਿਹੜਾ ਦੂਜਾ ਨੰਨਾ ਵਾ ਨਾ, ਵਾਹ ਨਸੀਰ। ਕਹਿੰਦੇ ਜਿਹੜਾ ਦੂਜਾ ਨੰਨਾ ਵਾ ਨਾ, ਉੱਥੇ ਆਣ ਕੇ ਤੇ ਆਂਦਾ ਮੇਰਾ ਗਲ ਭਰ ਜਾਂਦਾ, ਨਾਨਕ ਪਾਤਸ਼ਾਹ ਮੇਰਾ ਗਲ ਭਰ ਜਾਂਦਾ। ਕਹਿੰਦੇ ਕਿਉਂ? ਕਹਿੰਦੇ ਉਹਦਾ ਅਰਥ ਇਹ ਆ ਕਿ ਤੂੰ ਮਦਦਗਾਰ ਵਾ, ਤੂੰ ਮੈਨੂੰ ਹਰ ਥਾਂ ਸਹਾਈ ਹੁੰਨਾ ਵਾ। ਜਿੱਥੇ ਮੇਰਾ ਆਪਣਾ ਸਰੀਰ ਨਹੀਂ ਸਹਾਈ ਹੁੰਦਾ, ਜਿੱਥੇ ਮੇਰੇ ਮਾਂ ਪਿਓ ਨਹੀਂ ਸਹਾਈ ਹੁੰਦੇ, ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਉੱਥੇ ਵੀ ਆਣ ਕੇ ਤੂੰ ਮੇਰੀ ਬਾਂਹ ਫੜ ਲੈਨਾ ਵਾ। ਜਹਾਂ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਉਹਾਂ ਨਾਮ ਤੇਰੇ ਸਹਾਈ। ਤੁਹਾਡੀ ਰੂਪ ਦੇ ਵਿੱਚ, ਤੁਹਾਡੇ ਜੋਤ ਦੇ ਵਿੱਚ, ਤੁਹਾਡੀ ਜੋਤ ਦੇ ਵਿੱਚ, ਕਿਸੇ ਵੀ ਰੂਪ ਦੇ ਵਿੱਚ ਸਭ ਥਾਈਂ ਹੋਏ ਸਹਾਈ। ਪਹਿਲੇ ਨੰਨੇ ਤੋਂ ਇਹ ਸਪਸ਼ਟ ਵਾ ਕਿ ਤੂੰ ਨਿਆਮਤਾਂ ਦੇਣ ਵਾਲਾ ਵਾ। ਉਹਨਾਂ ਦੀ ਨਜ਼ਰ ਵੇਖੋ, ਕੇਵਲ ਨਾਮ ਵੇਖ ਕੇ ਉਹ ਅੰਕਿਤ ਕਰਦੇ ਨੇ। ਦੂਜੇ ਨੰਨੇ ਦੇ ਅਰਥ ਨੇ ਤੂੰ ਮਦਦਗਾਰ ਵਾ, ਤੂੰ ਹਰ ਥਾਂ ਮੇਰੀ ਸਹਾਇਤਾ ਕਰਨ ਵਾਲਾ, ਮੇਰੀ ਪਿੱਠ ਨਹੀਂ ਲੱਗਣ ਦੇਣਾ। ਆਪਾਂ ਕਹਿੰਦੇ ਆ ਨਾ ਬੜੀ ਵਾਰ ਕਿ ਉੱਥੇ ਤੇ ਗੱਲ ਫਿਰ ਇਦਾਂ ਦੀ ਬਣ ਗਈ, ਪਰ ਅੰਦਰ ਹੀ ਅੰਦਰ ਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਬੇਨਤੀ ਕੀਤੀ, ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਪਿੱਠ ਨਹੀਂ ਲੱਗਣ ਦਿੱਤੀ। ਤੇ ਗੁਰੂ ਪਾਤਸ਼ਾਹ ਲੱਗਣ ਵੀ ਨਹੀਂ ਦਿੰਦੇ। ਜੇ ਤੂੰ ਮੇਰਾ ਹੋਏ ਰਹਿ, ਸਭ ਜਗ ਤੇਰਾ, ਪਰ ਉਹਦਾ ਹੋਣਾ ਥੋੜਾ।
ਨਈਮ ਵਾ ਨਸੀਰ। ਤੇ ਕਹਿੰਦੇ ਅੱਗੇ ਜਿਹੜੇ ਆਪ ਜੀ ਦੇ ਨਾਂ 'ਚ ਪਾਕ ਪਵਿੱਤਰ ਕੰਨੇ ਦੀ ਡੰਡੀ ਆ, ਹਰ ਦੋ ਨੂਨੇ ਨਾਮੇ ਪਾਕੀ ਨਈਮ ਵਾ ਨਸੀਰ, ਅਲਫ ਮਿਆਨੇ ਆਹਦ। ਅਲਫ ਦਾ ਅਰਥ ਹੁੰਦਾ ਵਾ ਕੰਨੇ, ਕੰਨੇ ਦੀ ਡੰਡੀ ਨੂੰ ਕਹਿੰਦੇ ਆ। ਕਹਿੰਦੇ ਜਦੋਂ ਮੈਂ ਡੰਡੀ ਵੇਖਣਾ ਤੇ ਮੇਰੀ ਸੁਰਤ ਤੁਹਾਡੇ ਚਰਨਾਂ ਨਾਲ ਜੁੜ ਜਾਂਦੀ। ਭਾਈ ਨੰਦ ਲਾਲ ਜੀ, ਅਲਫ ਮਿਆਨੇ ਆਹਦ, ਆਹਦ ਦਾ ਮਤਲਬ ਕੱਲਾ, ਤੇਰੇ ਵਰਗਾ ਦੂਜਾ ਕੋਈ ਨਹੀਂ, ਤੇਰੇ ਵਰਗਾ ਦੂਜਾ ਹੈ ਹੀ ਕੋਈ ਨਹੀਂ, ਤੂੰ ਹੀ ਆ। ਇੱਕ ਦੇ ਵਿੱਚ ਵੀ ਤੂੰ ਆ, ਅਕਾਲ ਦੇ ਵਿੱਚ ਵੀ ਤੂੰ ਆ। ਜ਼ਮੀਂ ਜ਼ਮਾਂ ਕੇ ਵਿਖੇ ਸਮਸਤ ਏਕ ਜੋਤ ਹੈ, ਨਾ ਬਾਢ ਹੈ ਨਾ ਘਾਟ ਹੈ, ਨਾ ਬਾਦ ਘਾਟ ਹੋਤ ਹੈ। ਤੂੰ ਹੀ ਵਰਤਦਾ ਵਾ। ਇਸੇ ਕਰਕੇ ਜਦੋਂ ਭਗਤਾਂ ਦੀ ਅਵਸਥਾ ਬਣੀ ਤਾਂ ਉਹਨਾਂ ਨੇ ਕੀ ਕਿਹਾ? ਤੂੰ ਤੂੰ ਕਰਤਾ ਤੂੰ ਹੈ। ਕਹਿੰਦੇ ਤੇਰੇ ਵਰਗਾ ਤੂੰ ਹੀ ਆ ਤੇ ਤੂੰ ਕੱਲਾ ਹੀ ਆ। ਅਲਫ ਮਿਆਨੇ ਆਹਦ, ਕਾਫ ਆਖਰੀ ਕਬੀਰ। ਕਾਫ ਕੱਕੇ ਨੂੰ, ਕੱਕੇ ਅੱਖਰ ਨੂੰ ਕਾਫ ਕਿਹਾ ਜਾਂਦਾ। ਕਹਿੰਦੇ ਤੇ ਜਦੋਂ ਮੈਂ ਆਪ ਜੀ ਦੇ ਪਾਵਨ ਪਵਿੱਤਰ ਨਾਂ ਦੇ ਕੱਕੇ ਅਰਥ ਨੂੰ, ਅੱਖਰ ਨੂੰ ਦੇਖਦਾ, ਤੇ ਕਹਿੰਦੇ ਉਸ ਵੇਲੇ ਮੈਂ ਅਸ਼ ਅਸ਼ ਕਰ ਉੱਠਦਾ। ਹੈ ਤੂੰ ਕੱਲਾ ਹੀ ਆ, ਤੇਰੇ ਵਰਗਾ ਕੋਈ ਨਹੀਂ, ਪਰ ਆਖਰੀ ਕਬੀਰ। ਕਬੀਰ ਦੇ ਅਰਥ ਹੁੰਦੇ ਨੇ, ਇੱਥੇ ਭਗਤ ਜੀ ਦਾ ਨਾਮ ਕਬੀਰ ਨਹੀਂ ਆ, ਇੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਉਸ ਗੁਣ ਨੂੰ ਉਜਾਗਰ ਕਰ ਰਹੇ ਨੇ ਭਾਈ ਨੰਦ ਲਾਲ ਜੀ। ਆਖਰੀ ਕਬੀਰ, ਕਬੀਰ ਦਾ ਮਤਲਬ ਹੁੰਦਾ ਵਾ ਵੱਡਾ, ਤੇ ਆਖਰੀ ਦਾ ਮਤਲਬ ਹੁੰਦਾ ਸਭ ਤੋਂ ਵੱਡਾ। ਸਭ ਤੋਂ ਵੱਡਾ ਸਤਿਗੁਰੂ ਨਾਨਕ। ਤੇਰੇ ਤੋਂ ਵੱਡਾ ਕੋਈ ਨਹੀਂ, ਤੂੰ ਕੱਲਾ ਹੀ ਆ। ਹਰ ਦੋ ਨੂਨੇ ਨਾਮੇ ਪਾਕਿਸ ਨਈਮ ਵਾ ਨਸੀਰ, ਅਲਫ ਮਿਆਨੇ ਆਹਦ, ਕਾਫ ਆਖਰੀ ਕਬੀਰ।